ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰੇ ਨਾਲ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਇਸ ਟਾਈਮ ਅਸੀਂ ਤੁਹਾਨੂੰ ਫੇਰ ਤੋਂ ਜਿਹੜਾ ਆ ਹਿਸਟੋਰੀਕਲ ਪਲੇਸ ਦੇ ਜਿਹੜੇ ਦਰਸ਼ਨ ਕਰਾ ਰਹੇ ਆ। ਤੁਹਾਨੂੰ ਦੱਸ ਦਈਏ ਕਿ ਜਿਵੇਂ ਕਿ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਬਹੁਤ ਸਾਰੇ ਹਿਸਟੋਰੀਕਲ ਪਲੇਸਿਸ ਦੀ ਜਿਹੜੀ ਤੁਹਾਨੂੰ ਦਰਸ਼ਨ ਦੀਦਾਰੇ ਕਰਾ ਰਹੇ ਹਾਂ, ਜਿਹਦੇ 'ਚ ਬਹੁਤ ਸਾਰੀਆਂ ਮਸੀਤਾਂ, ਬਹੁਤ ਸਾਰੇ ਮੰਦਿਰ ਤੇ ਬਹੁਤ ਸਾਰੀਆਂ ਐਸੀਆਂ ਥਾਵਾਂ ਜੋ ਕਿ ਆਪਣੇ ਆਪ ਦੇ ਵਿੱਚ ਬਹੁਤ ਪੁਰਾਤਨ ਇਤਿਹਾਸ ਜੋੜਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਅਸੀਂ ਅੰਮ੍ਰਿਤਸਰ ਤੋਂ ਬਟਾਲਾ, ਬਟਾਲਾ ਤੋਂ ਪਠਾਨਕੋਟ, ਅੰਮ੍ਰਿਤਸਰ ਤੋਂ ਪਠਾਨਕੋਟ ਰੋਡ ਦੇ ਉੱਤੇ Japuwal Dhariwal ਦੇ ਵਿੱਚ ਖੜ੍ਹੇ ਹਾਂ। ਤੁਹਾਨੂੰ ਦੱਸ ਦਈਏ ਕਿ Japuwal Dhariwal ਦਾ ਵੀ ਇੱਕ ਬਹੁਤ ਵੱਡਾ ਇਤਿਹਾਸ ਹੈ। ਸੰਗਤ ਜੀ, ਇਸ ਟਾਈਮ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਤੁਹਾਨੂੰ ਦਰਸ਼ਨ ਦੀਦਾਰੇ ਕਰਾ ਰਿਹਾ ਵਾਂ, ਇਹ ਗੁਰਦੁਆਰਾ ਸਾਹਿਬ ਜੋ ਆ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ। ਤੁਹਾਨੂੰ ਦੱਸ ਦਈਏ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਇਸ ਅਸਥਾਨ ਦੇ ਉੱਤੇ ਆਪਣੇ ਚਰਨ ਪਾ ਕੇ ਤੇ ਧਾਰੀਵਾਲ ਜਿਹੜਾ ਆ ਬੁਰਜ ਸਾਹਿਬ ਪਹੁੰਚਦੇ ਨੇ। ਇਹ ਇਤਿਹਾਸ ਦੀ ਗੱਲ ਕਰ ਲਈਏ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਜਦੋਂ ਬਾਠ ਸਾਹਿਬ ਤੋਂ ਅੰਮ੍ਰਿਤਸਰ ਵਾਲੀ ਸਾਈਡ ਨੂੰ ਚੱਲਦੇ ਨੇ ਤੇ ਧਾਰੀਵਾਲ ਬੁਰਜ ਸਾਹਿਬ ਪਹੁੰਚਦੇ ਨੇ। ਬੁਰਜ ਸਾਹਿਬ ਪਹੁੰਚਣ ਤੋਂ ਪਹਿਲਾਂ ਇਸ ਜਗ੍ਹਾ ਦੇ ਉੱਤੇ ਠਹਿਰ ਕੇ ਵਿਸਰਾਮ ਕਰਦੇ ਨੇ। ਇਸ ਜਗ੍ਹਾ ਦੇ ਉੱਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜਿਹੜੇ ਆ ਆਪਣੇ ਚਰਨ ਪਾਏ ਤੇ ਇਸ ਜਗ੍ਹਾ ਤੇ ਉੱਤੇ ਆਪਣੇ ਚਰਨ ਪਾ ਕੇ ਇਸ ਧਰਤੀ ਨੂੰ ਪਵਿੱਤਰ ਕਰ ਦਿੱਤਾ। ਇਸ ਪਵਿੱਤਰ ਜਗ੍ਹਾ ਦੇ ਜਿਹੜੇ ਅਸੀਂ ਤੁਹਾਨੂੰ ਦਰਸ਼ਨ ਦੀਦਾਰੇ ਕਰਵਾਉਂਦੇ ਹਾਂ। ਨਾਲ ਦੀ ਨਾਲ ਸਾਡੇ ਨਾਲ ਥੋੜ੍ਹੀ ਦੇਰ ਤੱਕ ਜਿਹੜਾ ਆ ਭਾਈ ਸਾਹਿਬ ਜੋ ਕਿ ਇੱਥੇ ਗ੍ਰੰਥੀ ਸਿੰਘ ਨੇ, ਭਗਤ ਸਿੰਘ ਜੀ, ਇੱਥੋਂ ਨਜ਼ਦੀਕ ਹੀ ਪਿੰਡ Gurdas Nangal ਤੋਂ ਨੇ, ਉਹਨਾਂ ਨੂੰ ਫੋਨ ਕੀਤਾ ਆ, ਉਹ ਹੁਣੇ ਸਾਡੇ ਤੱਕ ਪਹੁੰਚਦੇ ਨੇ। ਜਦੋਂ ਉਹ ਸਾਡੇ ਤੱਕ ਪਹੁੰਚਦੇ ਨੇ ਤੇ ਉਹਨਾਂ ਦੇ ਨਾਲ ਵੀ ਜਿਹੜਾ ਆ ਅਸੀਂ ਇਸ ਚੀਜ਼ ਦੇ ਉੱਤੇ ਵਿਚਾਰ ਕਰਾਂਗੇ। ਇਸ ਗੁਰਦੁਆਰਾ ਸਾਹਿਬ ਦੀ ਪੂਰੀ ਜਾਣਕਾਰੀ ਜਿਹੜੀ ਏ ਭਾਈ ਸਾਹਿਬ ਤੋਂ ਵੀ ਲੈ ਲੈਂਦੇ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਜਿਹੜਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਤੇ ਆਓ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ।
ਸੰਗਤ ਜੀ, ਇਸ ਟਾਈਮ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆ। ਦਰਸ਼ਨ ਅਸੀਂ ਕੀਤੇ, ਨਾਲ ਦੀ ਨਾਲ ਤੁਹਾਨੂੰ ਵੀ ਜਿਹੜੇ ਆ ਇੱਥੋਂ ਦੇ ਦਰਸ਼ਨ ਕਰਵਾਏ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੀਂ ਪਾਤਸ਼ਾਹੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਹੈ। ਜਦੋਂ ਅਸੀਂ ਅੰਮ੍ਰਿਤਸਰ ਤੋਂ ਪਠਾਨਕੋਟ ਜਾਂਦੇ ਹਾਂ ਤੇ ਬਿਲਕੁਲ ਰਸਤੇ ਦੇ ਵਿੱਚ Japuwal Dhariwal, Gurdaspur ਤੇ ਵੱਡੇ ਧਾਰੀਵਾਲ ਦੇ ਬਿਲਕੁਲ ਸੈਂਟਰ ਦੇ ਵਿੱਚ ਗੁਰਦੁਆਰਾ ਸਾਹਿਬ ਆਉਂਦਾ। ਪਿੰਡ Japuwal Dhariwal ਇਹ ਪਿੰਡ ਜਿਹੜਾ ਆ ਵੱਜਦਾ ਹੈ ਤੇ ਇਸੇ ਪਿੰਡ ਦੇ ਵਿੱਚ ਹੀ ਗੁਰੂ ਅਰਜਨ ਦੇਵ ਜੀ ਦਾ ਇਹ ਗੁਰਦੁਆਰਾ ਸਾਹਿਬ, ਤੁਹਾਨੂੰ ਦੱਸ ਦਈਏ ਕਿ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਹੈ। ਜਿੰਨੀ ਕਿ ਸਾਨੂੰ ਜਾਣਕਾਰੀ ਹੈ ਜਾਂ ਜੋ ਇਤਿਹਾਸ ਕਹਿੰਦਾ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਜਦੋਂ ਪਠਾਨਕੋਟ ਤੋਂ ਚੱਲਦੇ ਹੋਏ ਧਾਰੀਵਾਲ ਬੁਰਜ ਸਾਹਿਬ ਗੁਰਦੁਆਰਾ ਸਾਹਿਬ ਪਹੁੰਚਦੇ ਨੇ ਤੇ ਰਸਤੇ ਦੇ ਵਿੱਚ ਇੱਥੇ ਉਹਨਾਂ ਨੇ ਠਹਿਰ ਕੇ ਵਿਸਰਾਮ ਕੀਤਾ ਸੀ। ਉਸ ਸਮੇਂ ਤੋਂ ਹੀ ਇਹ ਗੁਰਦੁਆਰਾ ਬਹੁਤ ਪੁਰਾਤਨ ਹੈ। ਤੇ ਤੁਸੀਂ ਮੇਰੇ ਨਾਲ ਇਸ ਟਾਈਮ ਦਰਸ਼ਨ ਕਰਦੇ ਪਏ ਹੋ ਗੁਰਦੁਆਰਾ ਸਾਹਿਬ ਦੇ ਤੇ ਸਾਰੇ ਦਰਸ਼ਨ ਤੁਹਾਨੂੰ ਕਰਵਾਉਂਦੇ ਹਾਂ। ਨਾਲ ਦੀ ਨਾਲ ਅਸੀਂ ਭਾਈ ਸਾਹਿਬ ਭਾਈ ਗ੍ਰੰਥੀ ਸਿੰਘ ਹੋਣਾਂ ਦੇ ਵੇਟ ਕਰਦੇ ਪਏ ਹਾਂ ਤਾਂ ਕਿ ਉਹ ਆਉਂਦੇ ਆ ਤੇ ਇਹਦਾ ਜਿਹੜਾ ਸੰਪੂਰਨ ਗਿਆਨ, ਸੰਪੂਰਨ ਇਤਿਹਾਸ ਸਾਨੂੰ ਜ਼ਰੂਰ ਦੱਸਣ ਤੇ ਤੁਹਾਡੇ ਤੱਕ ਉਹ ਇਤਿਹਾਸ ਦੀ ਜਾਣਕਾਰੀ ਵੀ ਅਸੀਂ ਪਹੁੰਚਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਟਾਈਮ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਹੋਏ ਹਾਂ ਤੇ ਸਾਡੇ ਨਾਲ ਇਸ ਟਾਈਮ ਗ੍ਰੰਥੀ ਸਿੰਘ ਜੀ ਵੀ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਤੇ ਜਾਣ ਲੈਂਦੇ ਹਾਂ ਅੱਜ ਦੇ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ।
ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ, ਹਿਸਟਰੀ ਕੀ ਹੈ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਾਲ ਇਹ ਕਿਸ ਤਰ੍ਹਾਂ ਜੁੜਿਆ, ਸਾਰੀ ਗੱਲਬਾਤ ਜਿਹੜੀ ਹੈ ਅਸੀਂ ਗ੍ਰੰਥੀ ਸਿੰਘ ਜੀ ਹੋਣਾ ਤੋਂ ਜਾਣ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ,
ਬਾਬਾ ਜੀ, ਪਹਿਲਾਂ ਤੇ ਆਪਣਾ ਨਾਮ?
ਮੇਰਾ ਨਾਮ ਵੀਰ ਜੀ ਭਗਤ ਸਿੰਘ, ਪਿੰਡ ਮੇਰਾ Gurdas Nangal. ਇਹ ਅਸਥਾਨ ਪੰਜਵੇਂ ਪਾਤਸ਼ਾਹ ਦਾ ਚਰਨ ਛੋਹ ਪ੍ਰਾਪਤ ਹੈ। ਜਦੋਂ ਪੰਜਵੇਂ ਪਾਤਸ਼ਾਹ ਜੀ ਸ੍ਰੀ ਬਾਰ ਸਾਹਿਬ ਤੋਂ Burj ਸਾਹਿਬ ਜਾ ਰਹੇ ਸਨ, ਰਸਤੇ ਵਿੱਚ ਇਹ ਸਥਾਨ 'ਤੇ ਆਪਣੇ ਮੁਬਾਰਕ ਚਰਨ ਪਾ ਗਏ ਨੇ। ਇੱਥੇ ਇੱਕ ਮਹਾਤਮਾ ਜੀ ਰਹਿੰਦੇ ਸਨ, ਜਿਨ੍ਹਾਂ ਦਾ ਨਾਮ ਭਾਈ ਹਰਦਾਸ ਜੀ ਦੱਸਿਆ ਜਾਂਦਾ ਹੈ, ਇਤਿਹਾਸ ਵਿੱਚ ਆਉਂਦਾ ਵੀ ਹੈ। ਅਤੇ ਉਹਨਾਂ ਨੂੰ ਮਿਲ ਕੇ ਇੱਥੇ 24 ਘੰਟੇ ਲੰਗਰ ਗੁਰੂ ਕਾ ਜੋ ਚਲਾਉਣ ਦੀ ਮਰਿਆਦਾ ਦੱਸ ਕੇ ਗਏ ਸਨ ਵੀ ਇੱਥੇ ਗੁਰੂ ਕਾ ਲੰਗਰ 24 ਘੰਟੇ ਵਰਤਦਾ ਰਹੇ, ਅਤੇ ਸੋ ਉਹਨਾਂ ਦੀ ਮਿਹਰ ਸਦਕਾ ਵਰਤਦਾ ਵੀ ਹੈ। ਜੋ ਡਰਾਈਵਰ ਵੀਰ ਹੋਰ ਰਾਹੀਗੀਰ ਉੱਥੇ ਛਕਦੇ ਹਨ ਅਤੇ ਨਿਹਾਲ ਹੁੰਦੇ ਹਨ।
ਭਾਈ ਸਾਹਿਬ ਜੀ, ਜਿਵੇਂ ਕਿ ਇੱਕ ਗੁਰਦੁਆਰਾ ਇਹ ਆ, ਇੱਕ ਗੁਰਦੁਆਰਾ ਸਾਹਿਬ ਜਿਹੜਾ ਆ ਉਹ ਬਿਲਕੁਲ ਰੋਡ ਦੇ ਉੱਤੇ ਆ, ਇਹਨਾਂ ਦੋਨਾਂ ਦੇ ਵਿੱਚ ਅਸਲ ਕਿਹੜਾ ਆ?
ਹਾਂਜੀ ਵੀਰ ਜੀ, ਅਸਲ ਤਾਂ ਇਹੀ ਆ ਪਿੰਡ ਦੇ ਵਿੱਚ ਜਿਹੜਾ ਸਤਿਗੁਰੂ ਪਾਤਸ਼ਾਹ ਜੀ ਨੇ ਆਪਣੇ ਮੁਬਾਰਕ ਚਰਨ ਇਹੀ ਸਥਾਨ 'ਤੇ ਪਾਏ ਹਨ। ਅਤੇ ਬਾਕੀ ਜੋ ਗੁਰੂ ਘਰ ਦੀ ਜ਼ਮੀਨ ਹੈ ਉਹ ਰੋਡ 'ਤੇ ਵੀ ਲੱਗਦੀ ਸੀ, ਤਾਂ ਉੱਥੇ ਮਹਾਂਪੁਰਖਾਂ ਨੇ ਗੁਰਦੁਆਰਾ ਸਾਹਿਬ ਵੀ ਤਿਆਰ ਕਰਤਾ ਕਮੇਟੀ ਨੂੰ ਵੀ ਚਲੋ ਰੋਡ 'ਤੇ ਵੀ ਲੋਕਾਂ ਨੂੰ ਸਹੂਲਤ ਮਿਲ ਸਕੇ। ਇਹ ਪਿੰਡ ਦੇ ਥੋੜ੍ਹਾ ਜਿਹਾ ਵਿੱਚ ਪੈ ਜਾਂਦਾ ਹੈ, ਉਹ ਰੋਡ 'ਤੇ ਮਤਲਬ ਲੋਕਾਂ ਨੂੰ ਜ਼ਿਆਦਾ ਸਹੂਲਤ ਮਿਲ ਜਾਂਦੀ ਹੈ ਉੱਥੇ।
ਠੀਕ ਹੈ ਬਿਲਕੁਲ ਜੀ, ਬਹੁਤ ਹੀ ਵਧੀਆ ਗੱਲ ਆ ਕਿ ਜਿਹੜਾ ਪਵਿੱਤਰ ਅਸਥਾਨ ਹੈ ਉਹ ਇਹ ਹੈ ਪਿੰਡ ਦੇ ਬਿਲਕੁਲ ਵਿੱਚ, ਪਿੰਡ ਦੀ ਐਂਟਰੀ ਤੋਂ ਬਿਲਕੁਲ ਜਦੋਂ ਅਸੀਂ ਬਾਹਰ ਵਾਲੀ ਸਾਈਡ 'ਤੇ ਨਿਕਲਦੇ ਹਾਂ, ਉਹ ਵੀ ਤੁਹਾਨੂੰ ਦਰਸ਼ਨ ਦਿਦਾਰੇ ਕਰਾਵਾਂਗੇ।
ਹਾਂਜੀ।
ਤਾਂ ਇਹ ਗੁਰਦੁਆਰਾ ਪਿੰਡ ਦੇ ਵਿੱਚ ਹੋਣ ਕਰਕੇ ਸੰਗਤਾਂ ਦਾ ਇੱਥੇ ਆਉਣਾ ਥੋੜ੍ਹਾ ਜਿਹਾ ਸੁਭਾਵਿਕ ਨਹੀਂ ਸੀ। ਪਿੰਡ ਦੀਆਂ ਸੰਗਤਾਂ ਤੋਂ ਇਲਾਵਾ ਜਾਂ ਨੇੜੇ ਤੇੜੇ ਦੀਆਂ ਸੰਗਤਾਂ ਤੋਂ ਇਲਾਵਾ ਜਿਹੜਾ ਆ ਬਾਹਰੋਂ ਸੰਗਤਾਂ ਘੱਟ ਆਉਂਦੀਆਂ ਸੀ। ਅਤੇ ਜਦੋਂ ਇਸ ਗੁਰਦੁਆਰਾ ਸਾਹਿਬ ਦੇ ਨਾਲ ਦੀ ਨਾਲ ਇੱਕ ਗੁਰਦੁਆਰਾ ਸਾਹਿਬ ਦਾ ਹੋਰ ਜਿਹੜਾ ਆ ਨੀਂਹ ਪੱਥਰ ਰੱਖ ਕੇ ਬਾਹਰ ਬਿਲਕੁਲ ਰੋਡ ਦੇ ਉੱਤੇ ਉਸ ਗੁਰਦੁਆਰਾ ਸਾਹਿਬ ਦੇ ਨੇੜੇ ਸਿੱਧਾਂ ਦੀ ਇੱਕ ਮਜ਼ਾਰ ਵੀ ਹੈ, ਸਿੱਧ ਬਾਬਾ ਸਿੱਧ ਭੋਲੀ ਜੀ ਕਿਹਾ ਜਾਂਦਾ ਆ। ਉੱਥੇ ਹੀ ਗੁਰਦੁਆਰਾ ਸਾਹਿਬ ਇੱਕ ਹੋਰ ਬਣਾਇਆ ਗਿਆ ਤਾਂ ਕਿ ਆਉਂਦੀਆਂ ਜਾਂਦੀਆਂ ਸੰਗਤਾਂ ਦੇ ਲਈ ਜਿਹੜਾ ਗੁਰੂ ਅਰਜਨ ਦੇਵ ਜੀ ਨੇ 24 ਘੰਟੇ ਲੰਗਰ ਵਾਸਤੇ ਕਿਹਾ ਸੀ, ਉਸ ਲੰਗਰ ਨੂੰ ਬਰਕਰਾਰ ਰੱਖਿਆ ਜਾਵੇ ਤਾਂ ਕਿ ਉਹ ਲੰਗਰ ਜਿਹੜੇ ਨੇ 24 ਘੰਟੇ ਚੱਲ ਸਕਣ ਅਤੇ ਸੰਗਤਾਂ ਜਿਹੜੀਆਂ ਨੇ ਉੱਥੋਂ ਲੰਗਰ ਛਕ ਸਕਣ। ਅੱਜ ਦੇ ਟਾਈਮ ਦੇ ਵਿੱਚ ਉਸ ਗੁਰਦੁਆਰਾ ਸਾਹਿਬ ਤੋਂ ਬਹੁਤ ਸਾਰੀਆਂ ਸੰਗਤਾਂ ਰਾਹੀ ਆਉਂਦੇ ਜਾਂਦੇ ਯਾਤਰਾਵਾਂ ਵਾਲੇ, ਤਾਂ ਹੋਰ ਵੀ ਕਈ ਡਰਾਈਵਰ ਜਾਂ ਆਉਂਦੇ ਜਾਂਦੇ ਲੋਕ ਰਾਹਗੀਰ ਜਿਹੜੇ ਆ ਉੱਥੋਂ ਲੰਗਰ ਪਾਣੀ ਛਕ ਕੇ ਜਾਂਦੇ ਨੇ। ਭਾਈ ਸਾਹਿਬ ਜੀ, ਉੱਥੇ ਕਿਹੜੇ ਕਿਹੜੇ ਲੰਗਰਾਂ ਦਾ ਜਿਹੜੀ ਸੁਵਿਧਾ ਹੁੰਦੀ?
ਲੰਗਰ ਵੀਰ ਜੀ ਚਾਹ ਦਾ ਲੰਗਰ 24 ਘੰਟੇ ਆ, ਦਾਲ ਫੁਲਕਾ ਰੋਜ਼ ਚੱਲਦਾ ਵਾ, ਹਰ ਰੋਜ਼ ਮਤਲਬ ਸਬਜ਼ੀ ਬਦਲ ਕੇ ਬਣਾਈ ਜਾਂਦੀ ਆ। ਅੱਜ ਦਾਲ ਬਣ ਗਈ, ਕੱਲ੍ਹ ਕੜ੍ਹੀ ਬਣ ਗਈ, ਛੋਲਿਆਂ ਦੀ ਸਬਜ਼ੀ ਬਣ ਗਈ ਇੱਕ ਦਿਨ। ਇਸ ਤਰ੍ਹਾਂ ਮਤਲਬ ਗੁਰੂ ਕਾ ਲੰਗਰ ਬੜੇ ਸੁਚੱਜੇ ਢੰਗ ਨਾਲ ਤਿਆਰ ਕੀਤਾ ਜਾਂਦਾ ਹੈ ਅਤੇ ਚਲੋ ਸਾਰਿਆਂ ਨੂੰ ਸਹੂਲਤ ਹੈ ਉੱਥੇ।
ਬਾਬਾ ਜੀ, ਕਿੰਨੀ ਕੁ ਸੰਗਤ ਰੋਜ਼ ਉੱਥੇ ਜਿਹੜੀ ਆ ਜਾਂਦੀ ਹੈ?
ਸੰਗਤ ਵੀਰ ਜੀ ਆਈ ਚਲਾਈ ਜੇ ਉੱਥੇ, ਮਤਲਬ ਕੋਈ ਚਾਰ ਜੀਅ ਆ ਗਏ ਆ, ਚੱਲ ਗਏ ਆ, ਫਿਰ 10 ਮਿੰਟਾਂ 'ਚ ਚਾਰ ਜੀਅ ਆ ਗਏ। ਕਈ ਵਾਰੀ ਤਾਂ ਯਾਤਰਾ ਵਾਲੀਆਂ ਬੱਸਾਂ ਲੰਘਣ ਡੀਆਂ ਹੁੰਦੀਆਂ, ਉਹ ਰੁਕ ਜਾਂਦੀਆਂ ਨੇ, ਉਹ ਫਿਰ ਛਕ ਕੇ ਜਾਂਦੀਆਂ ਨੇ ਅੱਗੇ।
ਬਿਲਕੁਲ ਜੀ, ਭਾਈ ਸਾਹਿਬ ਨੇ ਕਿਹਾ ਕਿ ਸੰਗਤਾਂ ਰੁਕਦੀਆਂ ਨੇ, ਆਈ ਚਲਾਈ ਸੰਗਤਾਂ ਦੀ ਲੱਗੀ ਰਹਿੰਦੀ ਹੈ। ਕਦੇ ਕੋਈ ਗੱਡੀ ਆ ਗਈ ਤਾਂ ਚਾਰ ਜੀਅ ਆ ਗਏ, ਕਦੇ ਕੋਈ ਗੱਡੀ ਆ ਗਈ ਤਾਂ ਹੋ ਸਕਦਾ ਹੈ 40 ਤੋਂ 50 ਜੀਅ ਵੀ ਆ ਜਾਣ। ਜਿਵੇਂ ਕਿ ਮੈਂ ਪਹਿਲਾਂ ਹੀ ਦੱਸ ਕੇ ਹਟਿਆ ਵਾਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੀਆਂ ਜਾਂਦੀਆਂ ਯਾਤਰੀ ਲੋਕ ਜਿਹੜੇ ਨੇ ਉਹ ਵੀ ਰੁਕਦੇ ਨੇ। ਯਾਤਰਾਵਾਂ ਦੀਆਂ ਜਿਹੜੀਆਂ ਬੱਸਾਂ ਗੱਡੀਆਂ ਉਹ ਰੁਕ ਕੇ ਗੁਰਦੁਆਰਾ ਸਾਹਿਬ ਨਤਮਸਤਕ ਹੁੰਦੀਆਂ ਨੇ ਅਤੇ ਨਾਲ ਦੀ ਨਾਲ ਲੰਗਰ ਦੀ ਸੇਵਾ ਜਿਹੜੀ ਹੈ ਉਹ ਉਹਨਾਂ ਦੇ ਲਈ ਹੀ ਕੀਤੀ ਗਈ ਹੈ ਤਾਂ ਕਿ ਸੰਗਤਾਂ ਜਿਹੜੀਆਂ ਭੁੱਖੀਆਂ ਨਾ ਜਾਣ। ਤੁਸੀਂ ਦੇਖਦੇ ਪਏ ਹੋ ਇਸ ਟਾਈਮ ਮੇਰੇ ਨਾਲ Japuwal Dhariwal ਤੋਂ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੀਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਧਰਤੀ, ਜੋ ਕਿ ਬਹੁਤ ਹੀ ਸੁਭਾਗੀ ਧਰਤੀ ਹੈ। ਸਾਡਾ ਦਿਲ ਕੀਤਾ ਕਿ ਅਸੀਂ ਤੁਹਾਡੇ ਰੂਬਰੂ ਤੁਹਾਡੇ ਸਾਹਮਣੇ ਜਿਹੜਾ ਆ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜ਼ਰੂਰ ਲੈ ਕੇ ਆਈਏ। ਨਾਲ ਦੀ ਨਾਲ ਇੱਕ ਛੋਟੀ ਜਿਹੀ ਜਾਣਕਾਰੀ, ਜਿਵੇਂ ਕਿ ਬਾਬਾ ਜੀ ਪਿੰਡ ਦੀਆਂ ਸੰਗਤਾਂ, ਪਿੰਡ ਦੇ ਵਿੱਚ ਦਾ ਗੁਰਦੁਆਰਾ, ਕਾਫੀ ਦੇਰ ਦੇ ਆਪਾਂ ਬੈਠੇ ਹੋਏ ਹਾਂ ਹੈ ਨਾ, ਅਤੇ ਇਸ ਗੁਰਦੁਆਰੇ ਦੇ ਵਿੱਚ ਸੰਗਤਾਂ ਦਾ ਕੀ ਯੋਗਦਾਨ ਹੈ ਜਾਂ ਐਡੀ ਵੱਡੀ ਬਿਲਡਿੰਗ ਜਿਹੜੀ ਹੈ ਕਿਸ ਤਰ੍ਹਾਂ ਤਿਆਰ ਹੋਈ, ਉਹਦੇ 'ਤੇ ਥੋੜ੍ਹਾ ਜਿਹਾ ਚਾਨਣਾ ਜ਼ਰੂਰ ਪਾਓ।
ਹਾਂਜੀ ਵੀਰ ਜੀ, ਪਿੰਡ ਦੇ ਇੱਥੋਂ ਦੇ ਲੋਕ ਬਹੁਤ ਚੰਗੇ ਨੇ, ਆਮ ਪਿੰਡਾਂ ਵਰਗੇ ਨਹੀਂ ਨੇ। ਜਿਸ ਤਰ੍ਹਾਂ ਆਮ ਪਿੰਡਾਂ ਦੇ ਵਿੱਚ ਹੁੰਦਾ ਗ੍ਰੰਥੀ ਸਿੰਘ ਨੂੰ ਗੱਲਾਂ ਕਰੀ ਜਾਂਦੇ ਆ ਵੀ ਇਹ ਇੱਦਾਂ ਵਾ ਇੱਦਾਂ ਵਾ, ਮਤਲਬ ਇਹ ਪਿੰਡ ਵਿੱਚ ਇਹ ਗੱਲ ਨਹੀਂ ਹੈਗੀ। ਬਹੁਤ ਚੰਗੇ ਲੋਕ ਨੇ ਇੱਥੋਂ ਦੇ, ਨੌਜਵਾਨ ਵੀਰ ਨੇ, ਉਹ ਹਫ਼ਤੇ ਬਾਅਦ ਹਰ ਐਤਵਾਰ ਦੇ ਐਤਵਾਰ ਇਹ ਸਾਰੀ ਗੁਰੂ ਘਰ ਦੀ ਸਫਾਈ ਕਰਦੇ ਨੇ ਬਾਹਰੋਂ ਅੰਦਰੋਂ, ਅਤੇ ਉੱਦਾਂ ਵੀ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਨੇ ਹਫ਼ਤੇ 'ਚ ਇੱਕ ਦੋ ਵਾਰ ਹੋ ਹੀ ਜਾਂਦੇ ਨੇ। ਅਤੇ ਬਾਕੀ ਇਹ ਅਸਥਾਨ ਬਾਬਾ ਜੋਗਾ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖ, ਉਹਨਾਂ ਨੇ ਬਣਾਇਆ ਸੰਗਤਾਂ ਦੇ ਸਹਿਯੋਗ ਦੇ ਨਾਲ, ਅਤੇ ਗੁਰੂ ਮਹਾਰਾਜ ਦੀ ਬਹੁਤ ਕਿਰਪਾ ਇਸ ਸਥਾਨ 'ਤੇ, ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਨੇ ਅਤੇ ਸਤਿਗੁਰੂ ਸਭ ਦੀਆਂ ਝੋਲੀਆਂ ਇੱਥੇ ਭਰਦੇ ਨੇ।
ਖਾਲਸਾ ਜੀ, ਇਸ ਟਾਈਮ ਅਸੀਂ ਤੁਹਾਨੂੰ ਜਿਵੇਂ ਕਿ ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਸਾਹਿਬ ਤੋਂ, ਅਤੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ DPC Punjabi ਦੇ ਉੱਤੇ। DPC Punjabi ਦੇ ਉੱਤੇ ਤੁਹਾਨੂੰ ਜਿਹੜੇ ਆ ਦਰਸ਼ਨ ਦੀਦਾਰੇ ਗੁਰਦੁਆਰਾ ਸਾਹਿਬ ਦੇ ਕਰਵਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਜਦੋਂ ਇੱਥੇ ਪਹੁੰਚਦੇ ਨੇ ਅਤੇ ਇੱਥੇ ਜਿਹੜੀ ਇਹ ਇੱਕ ਸਾਧੂ ਨਾਲ ਜਿਹੜੀ ਇਹ ਉਹਨਾਂ ਦੀ ਗੋਸ਼ਟੀ ਹੁੰਦੀ ਹੈ, ਗੱਲਬਾਤ ਹੁੰਦੀ ਹੈ, ਤਾਂ ਇੱਥੇ ਉਹ ਠਹਿਰ ਕੇ ਤਾਂ ਅੱਗੇ ਧਾਰੀਵਾਲ ਵੱਲ ਨੂੰ ਜਿਹੜਾ ਆ ਰਵਾਨਾ ਹੁੰਦੇ ਨੇ ਅਤੇ ਧਾਰੀਵਾਲ ਗੁਰੂ ਸਾਹਿਬ ਪਹੁੰਚਦੇ ਨੇ ਬੁਰਜ ਸਾਹਿਬ।
ਤੁਹਾਨੂੰ ਦੱਸ ਦਈਏ ਕਿ Bath Sahib Pathankot ਤੋਂ ਚੱਲ ਕੇ ਗੁਰੂ ਜੀ ਜਦੋਂ ਇੱਥੇ ਪਹੁੰਚਦੇ ਆ ਤੇ ਉਸ ਸਮੇਂ ਦੇ ਵਿੱਚ ਜਿਹੜਾ ਆ ਇੱਥੇ ਬਿਲਕੁਲ ਜਿਹੜਾ ਆ ਕਹਿੰਦੇ ਆ ਕਿ ਜੰਗਲ ਹੀ ਜੰਗਲ, ਬੇਲੇ ਜਿਹੜੇ ਸੀ ਉਹ ਇੱਥੇ ਬਹੁਤ ਜ਼ਿਆਦਾ ਸੀ। ਤੇ ਜਿਹੜਾ ਇਸ ਟਾਈਮ ਦਾ ਜਿਹੜਾ ਮਾਹੌਲ ਆ, ਤੁਹਾਨੂੰ ਅਸੀਂ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ 'ਤੇ ਲੈ ਕੇ ਆਏ ਹਾਂ ਕਿ ਤੁਸੀਂ ਦੇਖਦੇ ਪਏ ਹੋ ਕਿ ਇੱਥੋਂ ਪੂਰੇ ਦਾ ਪੂਰਾ ਜਿਹੜਾ ਆ ਇਸ ਟਾਈਮ ਖੇਤ ਖਲਿਆਣ ਤੁਸੀਂ ਦੇਖਦੇ ਪਏ ਹੋ ਕਿ ਪੂਰੀ ਜ਼ਮੀਨ ਜਿਹੜੀ ਏ ਉਹ ਰਵਾਂ ਕਰਕੇ ਤੇ ਜਿਹੜਾ ਆ ਇਸ ਟਾਈਮ ਜਿਹੜੀ ਇੱਥੇ ਜ਼ਮੀਨ 'ਤੇ ਖੇਤੀ ਹੋ ਰਹੀ ਹੈ। ਪਰ ਉਸ ਸਮੇਂ ਦਾ ਜਿਹੜਾ ਜਾਣਕਾਰੀ ਮਿਲਦੀ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਇੱਥੇ ਪੂਰੇ ਦਾ ਪੂਰਾ ਜਿਹੜਾ ਆ ਜੰਗਲ ਬੀਆਬਾਨ ਸੀ ਤੇ ਜੰਗਲ ਬੀਆਬਾਨ ਦੇ ਵਿੱਚ ਗੁਰੂ ਸਾਹਿਬ ਠਹਿਰਦੇ ਨੇ ਤੇ ਇੱਥੇ ਜਿਹੜਾ ਆ ਹੋ ਕੇ ਚਲੇ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਇੱਥੋਂ ਸਾਹਮਣੇ ਤੁਸੀਂ ਜਿਹੜਾ ਕਿ ਬਿਲਕੁਲ ਰੋਡ ਦੇ ਉੱਤੇ ਆਪਾਂ ਸਿੱਧ ਭੋਲੀ ਗੁਰਦੁਆਰਾ ਵੀ ਕਿਹਾ ਜਾਂਦਾ ਉਹਨਾਂ ਨੂੰ, ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਆ ਪੰਜਵੇਂ ਪਾਤਸ਼ਾਹੀ ਜੀ ਦਾ ਗੁਰਦੁਆਰਾ ਸਾਹਿਬ ਜਿਹੜਾ ਆ ਦੂਸਰੀ ਜਗ੍ਹਾ ਜਿਹੜਾ ਉਹ ਬਣਿਆ ਹੋਇਆ ਆ, ਉਹਦੇ ਵੀ ਦਰਸ਼ਨ ਦੀਦਾਰੇ ਕਰ ਸਕਦੇ ਹੋ। ਪਰ ਤੁਹਾਨੂੰ ਦੱਸ ਜਾਈਏ ਕਿ ਜਿਹੜਾ ਇਤਿਹਾਸ ਬੋਲਦਾ ਆ, ਇਤਿਹਾਸ ਦੇ ਵਿੱਚ ਜਿਹੜੀ ਗੱਲਬਾਤ ਦਰਜ ਆ, ਉਹ ਗੁਰਦੁਆਰਾ ਸਾਹਿਬ ਪਿੰਡ Japuwal Dhariwal ਦੇ ਵਿੱਚ ਇਹ ਅਸਥਾਨ ਹੈ। ਤੇ ਇਸ ਅਸਥਾਨ ਦੇ ਦਰਸ਼ਨ ਕਰਕੇ ਅਸੀਂ ਤਾਂ ਧੰਨ ਹੋ ਗਏ ਹਾਂ ਤੇ ਤੁਸੀਂ ਵੀ ਜੇਕਰ ਧੰਨ ਹੋ ਗਏ ਤਾਂ ਕਮੈਂਟ ਕਰਕੇ ਸਾਡੇ ਨਾਲ ਜ਼ਰੂਰ ਰਾਬਤਾ ਕਰਿਓ ਕਿ ਤੁਹਾਨੂੰ ਇਸ ਦੇ ਹਿਸਟਰੀ ਬਾਰੇ ਕੀ ਲੱਗਿਆ ਜਾਂ ਤੁਹਾਨੂੰ ਦਰਸ਼ਨ ਦੀਦਾਰੇ ਕਰਕੇ ਕੀ ਲੱਗਿਆ। ਚੰਗਾ ਲੱਗਿਆ ਤੇ ਇਹਨੂੰ ਜ਼ਰੂਰ ਸ਼ੇਅਰ ਕਰਿਓ। ਇੱਥੋਂ ਬਿਲਕੁਲ ਥੋੜ੍ਹੀ ਦੂਰ 'ਤੇ ਹੀ ਪਿੰਡ Gurdas Nangal ਸਾਹਮਣੇ ਜੇਕਰ ਮੈਂ ਤੁਹਾਨੂੰ ਦਿਖਾਵਾਂ ਤੇ ਪਿੰਡ Gurdas Nangal ਦਾ ਵੀ ਇਤਿਹਾਸ ਜਿਹੜਾ ਆ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਗ੍ਰਿਫਤਾਰੀ ਹੁੰਦੀ ਹੈ। ਉਸ ਗੁਰਦੁਆਰਾ ਸਾਹਿਬ ਦੇ ਅਗਰ ਤੁਸੀਂ ਦਰਸ਼ਨ ਦੀਦਾਰੇ ਕਰਨਾ ਚਾਹੁੰਦੇ ਹੋ ਤੇ ਉੱਪਰ ਲਿੰਕ ਦੇ ਵਿੱਚ ਅਸੀਂ ਜਿਹੜਾ ਆ ਉਹਦਾ ਵੀਡੀਓ ਵੀ ਦਿੱਤਾ ਹੋਇਆ, ਲਿੰਕ 'ਚ ਜਾ ਕੇ ਤੇ ਤੁਸੀਂ ਉਹ ਵੀ ਦੇਖ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਵੀ ਜਿਹੜਾ ਆ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜੋ ਹਿਸਟਰੀ ਹੈ, ਹਿਸਟੋਰੀਕਲ ਗੁਰਦੁਆਰਾ ਸਾਹਿਬ ਆ, ਉਹ ਵੀ ਜਿਹੜਾ ਆ ਅਸੀਂ ਤੁਹਾਨੂੰ ਦਿਖਾ ਚੁੱਕੇ ਹਾਂ, ਉਹਦੇ ਵੀ ਦਰਸ਼ਨ ਦੀਦਾਰੇ ਤੁਸੀਂ ਕਰ ਸਕਦੇ ਹੋ। ਸਾਧ ਸੰਗਤ ਜੀ, ਇਸ ਟਾਈਮ ਤੁਸੀਂ ਸਾਡੇ ਨਾਲ ਦਰਸ਼ਨ ਕਰ ਚੁੱਕੇ ਹੋ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੀਂ ਪਾਤਸ਼ਾਹੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ Japuwal Dhariwal ਤੋਂ। ਤੁਹਾਨੂੰ ਦੱਸ ਦਈਏ ਕਿ ਇਸ ਗੁਰਦੁਆਰਾ ਸਾਹਿਬ ਦੀ ਜੋ ਵੀ ਹਿਸਟਰੀ ਹੈ ਤੁਸੀਂ ਸਾਡੇ ਨਾਲ ਸੁਣ ਚੁੱਕੇ ਹੋ। ਅੱਗੇ ਦੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਤੁਹਾਨੂੰ ਜਿਹੜਾ ਗੁਰਦਾਸਪੁਰ ਦੇ ਆਲੇ ਦੁਆਲੇ ਤੇ ਪੰਜਾਬ ਭਰ ਦੇ ਜਿੱਥੇ ਜਿੱਥੇ ਵੀ ਸਾਨੂੰ ਕਾਲ ਆਏਗੀ ਉੱਥੋਂ ਉੱਥੋਂ ਹੀ ਜਿਹੜਾ ਆ ਇਤਿਹਾਸਕ ਚੀਜ਼ਾਂ ਜਾਂ ਪੁਰਾਤਨ ਸਮੇਂ ਦੀਆਂ ਜਿਹੜੀਆਂ ਗੜ੍ਹੀਆਂ ਜਾਂ ਪੁਰਾਤਨ ਸਮੇਂ ਦੀਆਂ ਇਮਾਰਤਾਂ ਜਿਹੜੀਆਂ ਵੀ ਨੇ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜੇਕਰ ਤੁਸੀਂ ਸਾਡੇ ਨਾਲ ਇਤਿਹਾਸਕ ਚੀਜ਼ਾਂ ਦੇਖਣੀਆਂ ਚਾਹੁੰਦੇ ਹੋ, ਪੁਰਾਣੇ ਸਮੇਂ ਦੀਆਂ ਪੁਰਾਤਨ ਸਮੇਂ ਦੀਆਂ ਚੀਜ਼ਾਂ ਦੇਖਣੀਆਂ ਚਾਹੁੰਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਕੇ ਆਲ ਦੇ ਉੱਤੇ ਸੈੱਟ ਜ਼ਰੂਰ ਕਰ ਲਵੋ। ਜੇਕਰ ਤੁਸੀਂ ਪੁਰਾਣੀਆਂ ਵੀਡੀਓ ਦੇਖਣੇ ਚਾਹੁੰਦੇ ਹੋ ਤੇ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਵੀ ਜਿਹੜੀਆਂ ਵੀਡੀਓ ਦੇਖ ਸਕਦੇ ਹੋ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਵੀਡੀਓ 'ਚ। ਇਸ ਤੋਂ ਪਹਿਲਾਂ ਕਿ ਅਸੀਂ ਵੀਡੀਓ ਨੂੰ ਖਤਮ ਕਰ ਦਈਏ, ਜਾਂਦੇ ਜਾਂਦੇ ਲਾਈਕ ਕਰਕੇ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਦੋਸਤਾਂ ਦੇ ਨਾਲ ਵੀ ਇਸ ਵੀਡੀਓ ਨੂੰ ਸ਼ੇਅਰ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਓ। ਧੰਨਵਾਦ।